ਆਉਣ ਵਾਲੇ ਤਿਉਹਾਰ ਆ ਜੀ, ਦੀਵਾਲੀ ਆ, ਕਰਵਾ ਚੌਥ ਆ, ਆਉਣ ਵਾਲੇ ਤਿਉਹਾਰਾਂ ਦੇ ਕਰਕੇ ਨਕੋਦਰ ਪੁਲਿਸ ਵੱਲੋਂ ਹਾਈਟੈਕ ਨਾਕਾ ਲਗਾਇਆ ਗਿਆ ਵਾ। ਇਹ ਨਾਕਾ ਜਿਹੜਾ ਅੰਬੇਡਕਰ ਚੌਂਕ ਦੇ ਵਿੱਚ ਲੱਗਾ ਆ। ਚਾਰੇ ਪਾਸੇ ਪੁਲਿਸ ਮੁਲਾਜ਼ਮ ਮੌਜੂਦ ਨੇ, ਹਾਈਟੈਕ ਨਾਕਾ ਆ ਔਰ ਚਲਾਨ ਹੋ ਰਹੇ ਆ ਔਰ ਹਦਾਇਤਾਂ ਕੀਤੀਆਂ ਜਾ ਰਹੀਆਂ ਆ। ਐਸਐਚਓ ਸਿਟੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਉਹਨਾਂ ਨਾਲ ਵੀ। ਚਲਾਨ ਹੋ ਰਹੇ ਨੇ। ਐਸਐਚਓ ਸਿਟੀ ਗੁਰਪ੍ਰੀਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਐਸਐਚਓ ਜਿਹੜੇ ਕਿ ਅੰਬੇਡਕਰ ਚੌਂਕ ਦੇ ਵਿੱਚ ਅੱਜ ਹਦਾਇਤਾਂ ਕੁਛ ਕਰ ਰਹੇ ਨੇ, ਕੁਛ ਚਲਾਨ ਕਰ ਰਹੇ ਨੇ, ਕਿਉਂਕਿ ਆਉਣ ਵਾਲੇ ਤਿਉਹਾਰਾਂ ਤਿਉਹਾਰਾਂ ਨੂੰ ਮੱਦੇ ਨਜ਼ਰ ਰੱਖ ਕੇ ਅ, ਜਿਹੜੀ ਪੰਜਾਬ ਪੁਲਿਸ ਆ, ਨਕੋਦਰ ਪੁਲਿਸ ਵੀ ਆ ਮੁਸਤੈਦ ਹੋਈ ਆ। ਗੱਲਬਾਤ ਕਰ ਲੈਂਦੇ ਆ। ਸਰ, ਸਭ ਤੋਂ ਪਹਿਲੇ ਸਵਾਗਤ ਆ ਤੁਹਾਡਾ Ekta Lehar ਤੇ।
Thank you ਜੀ।
ਸਰ, ਅੱਜ ਇੱਕ ਹਾਈਟੈਕ ਨਾਕਾ ਲਗਾਇਆ ਆ ਅੰਬੇਡਕਰ ਚੌਂਕ ਦੇ ਵਿੱਚ, ਅ, ਕੀ ਕਾਰਨ?
ਦੇਖੋ, ਇਹ ਅੱਜ ਜਿਹੜਾ ਨਾਕਾ ਲਗਾਇਆ ਗਿਆ, ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ ਔਰ ਇਹ ਖਾਸ ਕਰਕੇ ਅ, ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਲਗਾਇਆ ਗਿਆ। ਔਰ ਇੱਥੇ ਜਿਹੜਾ ਸਾਡਾ ਮੇਨ ਮੋਟਿਵ ਆ ਕਿ ਕੋਈ ਗਲਤ ਅਨਸਰ ਜਿਹੜੇ ਅ, ਲੜਕੇ ਘੁੰਮ ਰਹੇ ਆ, ਤਿੰਨ ਤਿੰਨ ਟ੍ਰਿਪਲ ਰਾਈਡਿੰਗ ਜਾਂ ਹੋਰ ਉਹੋ ਜਿਹਿਆਂ ਨੂੰ ਰੋਕ ਕੇ ਅਸੀਂ ਉਹਨਾਂ ਦੇ ਚਲਾਨ ਵੀ ਕਰ ਰਹੇ ਹਾਂ, ਇੰਪਾਊਂਡ ਵੀ ਕਰ ਰਹੇ ਹਾਂ ਉਹਨਾਂ ਦੇ ਬਾਈਕ। ਇਹ ਨਾਕਾ ਕੋਈ ਮਤਲਬ ਆਮ ਪਬਲਿਕ ਨੂੰ ਪਰੇਸ਼ਾਨ ਕਰਨ ਵਾਸਤੇ ਨਹੀਂ ਲਗਾਇਆ ਗਿਆ। ਇਹ ਸਿਰਫ ਇੱਕ ਇੱਕ ਤਾਂ ਇਸ ਚੌਂਕ ਦੇ ਵਿੱਚ ਟ੍ਰੈਫਿਕ ਦਾ ਸਮੱਸਿਆ ਕਾਫੀ ਰਹਿੰਦੀ ਹੈ, ਜਾਮ ਲੱਗਦਾ। ਹੁਣ ਤੁਸੀਂ ਦੇਖ ਰਹੇ ਹੋ ਕਿ ਬੜੀ ਸਮੂਥ ਟ੍ਰੈਫਿਕ ਚੱਲ ਰਹੀ ਹੈ। ਇੱਕ ਤਾਂ ਅਸੀਂ ਇਹ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਇਹ ਟ੍ਰੈਫਿਕ ਰੂਲ ਫਾਲੋ ਕਰਨ ਵਾਸਤੇ ਔਰ ਬੜੇ ਵਧੀਆ ਤਰੀਕੇ ਨਾਲ ਲੋਕ ਵੀ ਸਹਿਯੋਗ ਦੇ ਰਹੇ ਆ ਔਰ ਜਿੱਦਾਂ ਅਸੀਂ ਸਮਝਾ ਰਹੇ ਹਾਂ ਉਸ ਹਿਸਾਬ ਨਾਲ ਟ੍ਰੈਫਿਕ ਚੱਲ ਵੀ ਰਹੀ ਹੈ।
ਸਰ, ਕੁਛ ਤਿੰਨ ਤਿੰਨ ਸਵਾਰ ਜਾਂਦੇ ਆ ਜਾਂ ਨੰਬਰ ਬਗੈਰ ਨੰਬਰ ਪਲੇਟ ਤੋਂ ਜਾਂਦੇ ਮੋਟਰਸਾਈਕਲ, ਉਹਨਾਂ ਦਾ ਕੀ ਕਰ ਰਹੇ ਆ ਆਪਾਂ ਚਲਾਨ?
ਉਹਨਾਂ ਦਾ ਬਿਲਕੁਲ ਜੀ ਅਸੀਂ ਇੰਪਾਊਂਡ ਕਰ ਰਹੇ ਹਾਂ ਉਹਨਾਂ ਦਾ ਵਹੀਕਲ। ਹਾਂ, ਚਲਾਨ ਨਹੀਂ, ਇੰਪਾਊਂਡ ਹੀ ਕਰ ਰਹੇ ਹਾਂ। ਇਦਾਂ ਦੇ ਅਸੀਂ ਅ, ਮਤਲਬ ਕਾਫੀ ਚਲਾਨ ਕ- ਕੀਤੇ ਹੋਏ ਨੇ। ਇਸ ਤੋਂ ਇਲਾਵਾ ਅੱਜ ਅਸੀਂ ਇਹ ਮੇਨ ਜਿਹੜਾ ਸ਼ਹਿਰ ਦਾ ਮੇਨ ਹਾਟ ਪੁਆਇੰਟ ਇਹਨੂੰ ਕਿਹਾ ਜਾ ਸਕਦਾ, ਇਹ ਚੌਂਕ ਦਾ ਜਿਹੜਾ ਨਾਕਾਬੰਦੀ ਹੈ। ਇਸ ਤੋਂ ਇਲਾਵਾ ਅਸੀਂ ਅ, ਜਿਹੜੀ ਕਪੂਰਥਲਾ ਪੁਲੀ ਹੈ, ਉੱਥੇ ਇੱਕ ਐਕਸਟਰਾ ਹੋਰ ਨਾਕਾ ਲਗਾਇਆ ਹੋਇਆ ਹੈ।
ਕੁਛ ਰਾਤ ਦੇ ਨਾਕੇ ਵੀ ਲਗਾਏ ਗਏ ਜੀ?
ਹਾਂ ਬਿਲਕੁਲ ਜੀ, ਇਹ ਅ, ਲਗਾਤਾਰ ਹੀ ਚੱਲਦੇ ਆ ਜੀ ਸ਼ਿਫਟਿੰਗ ਨਾਕੇ ਰਾਤ ਨੂੰ। ਇਸ ਤੋਂ ਇਲਾਵਾ ਅ- ਅਸੀਂ ਗਸ਼ਤਾਂ ਵੀ ਲਗਾਈਆਂ ਹੋਈਆਂ ਨੇ ਸ਼ਹਿਰ ਵਿੱਚ ਔਰ ਨਾਕਾਬੰਦੀ ਵੀ ਪ੍ਰੋਪਰ ਚੱਲ ਰਹੀ ਹੈ ਜੀ।
ਸਰ, ਕੁਛ ਚਲਾਨ ਕੀਤੇ ਜੀ ਅੱਜ?
ਹਾਂਜੀ ਬਿਲਕੁਲ ਜੀ, ਕਾਫੀ ਚਲਾਨ ਕੀਤੇ ਨੇ ਔਰ ਅਜੇ ਅਸੀਂ ਕਰ ਰਹੇ ਹਾਂ। ਅਜੇ ਅਸੀਂ ਹੋਰ ਅ, ਕਾਫੀ ਟਾਈਮ ਤੱਕ ਇੱਥੇ ਨਾਕਾਬੰਦੀ ਕਰਕੇ ਇਸੇ ਤਰ੍ਹਾਂ ਹੀ ਚਲਾਨ ਕਰਾਂਗੇ।
ਤੇ ਸ਼ੁਭ ਨਾਮ ਸਰ?
ਗੁਰਪ੍ਰੀਤ ਸਿੰਘ, ਐਸਐਚਓ ਥਾਣਾ ਸਿਟੀ ਨਕੋਦਰ।
ਸਰ, ਕੁਝ ਲੋਕ ਜਿਹੜੇ ਆ ਅਨਫੀਲਡ ਤੇ ਜਿਹੜਾ ਪਟਾਕੇ ਬਹੁਤ ਮਾਰਦੇ ਹਟਦੇ ਨਹੀਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਮੈਸੇਜ ਤਾਂ ਉਹਨਾਂ ਨੂੰ ਅ, ਕਾਹਦਾ ਦੇਣਾ, ਇਹੋ ਜਿਹੇ ਬੰਦੇ ਨੂੰ ਤਾਂ ਅਸੀਂ ਰੋਕ ਕੇ ਤੇ ਇੰਪਾਊਂਡ ਹੀ ਕਰਾਂਗੇ।
ਔਰ ਮੈਸੇਜ ਤਾਂ ਇਹੀ ਹੈ ਕਿ ਉਹ ਉਹਨਾਂ ਨੂੰ ਮੈਂ ਮੈਸੇਜ ਨਹੀਂ ਦਊਂਗਾ, ਉਹਨਾਂ ਨੂੰ ਮੈਂ ਚੇਤਾਵਨੀ ਦਊਂਗਾ ਕਿ ਜਾਂ ਤਾਂ ਆਪਣੇ ਉਹ ਪਟਾਕਿਆਂ ਵਾਲੇ ਅ, ਲਸ- ਜਿਹੜੇ ਸਲੈਂਸਰ ਲਗਾਏ ਆ ਉਹ ਤਾਂ ਵਾਰ ਰਹਿਣ, ਅਦਰਵਾਈਜ਼ ਉਹਨਾਂ ਦੇ ਜਿਹੜੇ ਵਹੀਕਲ ਵੀ ਬਾਉਂਡ ਕਰਾਂਗਾ ਔਰ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜਾ ਐਕਸ਼ਨ ਵੀ ਲਿਆ ਜਾਏਗਾ।
ਸਰ, ਜਿੱਥੇ ਜਿੱਥੇ ਹੋਰ ਜਾਮ ਲੱਗਦਾ ਉੱਥੇ ਵੀ ਨਾਕੇ ਲਗਾ ਕੇ ਅਵੇਅਰਨੈਸ ਕੀਤਾ ਜਾਵੇਗਾ?
ਹਾਂ, ਬਿਲਕੁਲ ਜੀ, ਅਸੀਂ ਰੂਟੀਨ ਦੇ ਵਿੱਚ ਹੀ ਪਹਿਲਾਂ ਵੀ ਲਗਾਈਦਾ। ਅ, ਕਈ ਵਾਰੀ ਅਸੀਂ ਫੁਹਾਰਾ ਚੌਂਕ ਦੇ ਵਿੱਚ ਨਾਕਾ ਲਾਉਂਦੇ ਆ, ਕਦੀ ਦੱਖਣੀ ਅੱਡੇ ਅ, ਨਾਕਾ ਲਗਾਉਂਦੇ, ਕਦੀ ਨੂਰਮਹਿਲ ਚੌਂਕ, ਮਤਲਬ ਸਾਰੇ ਚੌਂਕਾਂ ਦੇ ਵਿੱਚ ਬਦਲ ਬਦਲ ਕੇ ਨਾਕਾਬੰਦੀ ਕਰਦੇ ਆ। ਅੱਜ ਅਸੀਂ ਮੇਨ ਇਸ ਚੌਂਕ ਨੂੰ ਜਿਹੜਾ ਪੁਆਇੰਟ ਬਣਾਇਆ ਔਰ ਇੱਥੇ ਅਸੀਂ ਪ੍ਰੋਪਰ ਨਾਕਾਬੰਦੀ ਕੀਤੀ ਹੋਈ ਹੈ।
ਕੀ ਮੈਸੇਜ ਦਿਓਗੇ ਜੀ ਨਕੋਦਰ ਨਿਵਾਸੀਆਂ ਇਲਾਕੇ?
ਮੈਂ ਨਕੋਦਰ ਨਿਵਾਸੀਆਂ ਨੂੰ ਅ, ਇਹ ਮੈਸੇਜ ਦਵਾਂਗਾ ਕਿ ਇਹ ਅ, ਖਾਸ ਤੌਰ ਤੇ ਇੱਕ ਤਾਂ ਤਿਉਹਾਰਾਂ ਦੇ ਸੀਜ਼ਨ ਆ ਔਰ ਇਹਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਇਹਨਾਂ ਨੂੰ ਲੋਕਾਂ ਨੂੰ ਕੋਈ ਸ਼ੱਕੀ ਵਿਅਕਤੀ, ਸ਼ੱਕੀ ਕੋਈ ਚੀਜ਼ ਮਿਲਦੀ ਹੈ, ਦਿਸਦੀ ਹੈ, ਤਾਂ ਫੌਰਨ ਸਾਨੂੰ ਉਹਦੀ ਇਤਲਾਹ ਦੇਣ ਔਰ ਇਸ ਤੋਂ ਇਲਾਵਾ ਜਿਹੜੇ ਆ ਟ੍ਰੈਫਿਕ ਰੂਲ ਫੋਲੋ ਕੀਤੇ ਜਾਣ ਔਰ ਹਮੇਸ਼ਾ ਪੁਲਿਸ ਨੂੰ ਆਪਣੇ ਮਿੱਤਰ ਸਮਝਦੇ ਹੋਏ ਸਹਿਯੋਗ ਦੇਣਾ ਜ਼ਰੂਰੀ ਹੈ।
ਬਹੁਤ ਬਹੁਤ ਸ਼ੁਕਰੀਆ ਜੀ। ਗੁਰਪ੍ਰੀਤ ਸਿੰਘ ਜੀ ਐਸਐਚਓ ਸਿਟੀ ਸਾਡੇ ਨਾਲ ਮੌਜੂਦ ਸੀ। ਅੱਜ ਇੱਕ ਬਹੁਤ ਵਧੀਆ ਉਪਰਾਲਾ ਇਹਨਾਂ ਨੂੰ ਕੀਤਾ ਜਾ ਰਿਹਾ ਵਾ। ਅੰਬੇਡਕਰ ਚੌਂਕ ਦੇ ਵਿੱਚ ਜਗ੍ਹਾ ਜਗ੍ਹਾ ਪੁਲਿਸ ਲੱਗੀ ਆ, ਹਾਈ ਟੈਕ ਨਾਕਾ ਲੱਗਾ ਆ ਔਰ ਇਧਰਲੇ ਪਾਸੇ ਚਲਾਨ ਵੀ ਹੋ ਰਹੇ ਆ, ਕਾਫੀ ਚਲਾਨ ਕੀਤੇ ਗਏ ਨੇ ਔਰ ਅਵੇਅਰਨੈਸ ਕੀ ਅਵੇਅਰਨੈਸ ਕੀਤਾ ਜਾ ਰਿਹਾ ਪਬਲਿਕ ਨੂੰ। ਔਰ ਕਿਉਂਕਿ ਆਉਣ ਵਾਲੇ ਤਿਉਹਾਰ ਆ, ਤਿਉਹਾਰਾਂ ਦੇ ਕਰਕੇ ਵੀ ਇਹਨਾਂ ਨੇ ਕਿਹਾ ਜੇ ਤੁਹਾਨੂੰ ਕੋਈ ਸ਼ੱਕੀ ਆਦਮੀ ਜਾਂ ਸ਼ੱਕੀ ਚੀਜ਼ ਦੱਸਦੀ ਆ, ਉਹਨੂੰ ਫੌਰਨ ਸਿਟੀ ਦੇ ਵਿੱਚ, ਸਿਟੀ ਪੁਲਿਸ ਸਟੇਸ਼ਨ ਦੇ ਵਿੱਚ ਦੱਸਣਾ ਚਾਹੀਦਾ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।